ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਕੱਲ ਵੀਰਵਾਰ ਦਾ ਦਿਨ ਹੈ ਤੇ ਵੀਰਵਾਰ ਦੇ ਦਿਨ ਤੇ ਆਪਾਂ ਕੁਝ ਖਾਸ ਕਰਮ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ ਗੱਲਾਂ ਤੇ। ਸੋ ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਤਾਂ ਕਿ ਬਹੁਤ ਕੁਝ ਕਮੈਂਟਾਂ 'ਚੋਂ ਵੀ ਤੁਹਾਨੂੰ ਸਿੱਖਣ ਨੂੰ ਮਿਲ ਸਕਦਾ ਹੈ ਜੀ। ਸੋ ਇਸ ਲਈ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣਿਆ ਜਾਵੇ ਤਾਂ ਕਿ ਗੱਲ ਸਮਝ ਵਿੱਚ ਆ ਸਕੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਨੂੰ ਮਿਲਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਜਿਹੜਾ ਪਹਿਲਾ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ, ਨਾਮ ਇਹਨਾਂ ਦਾ ਮੇਜਰ ਹੈ ਜੀ। ਸੋ ਇਹ ਲਿਖਦੇ ਨੇ ਕਿ ਜੋ ਭਭੂਤੀ ਹੈ, ਹਰ ਹਰ ਰੋਜ਼ ਜਾਣੀ ਕਿ ਕਹਿੰਦੇ ਅਗਰਬੱਤੀ ਕਰਦੇ ਹਾਂ, ਕਿ ਉਹਦੀ ਰੱਖ, ਉਹ ਭਭੂਤੀ ਦੀ ਕੀ ਰੱਖ ਬਣਾ ਕੇ ਪਾ ਸਕਦੇ ਹਾਂ, ਸ਼ਾਇਦ ਇਹ ਪੁੱਛਣਾ ਚਾਹੁੰਦੇ ਨੇ ਜੀ। ਬਿਲਕੁਲ, ਜੋ ਰਾਖ ਹੁੰਦੀ ਹੈ ਦਰਬਾਰ ਵਿੱਚ ਧੂਪ ਪਾਇਆ ਹੁੰਦਾ ਆ, ਵੈਸੇ ਇਹਨਾਂ ਨੇ ਅਗਰਬੱਤੀ ਦੀ ਗੱਲ ਕੀਤੀ ਆ, ਪਰ ਅਸੀਂ ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਹਾਂ ਕਿ ਜੋ ਰਾਖ ਹੁੰਦੀ ਹੈ, ਜਾਣੀ ਕਿ ਅੱਗ ਦੇ ਉੱਤੇ ਤੁਸੀਂ ਧੂਪ ਪਾਉਂਦੇ ਹੋ ਪ੍ਰਸ਼ਾਦ ਦਾ, ਅਤੇ ਉਸ ਤੋਂ ਬਾਅਦ ਜਿਹੜੀ ਰਾਖ ਹੁੰਦੀ ਹੈ ਉਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਛਾਣ ਕੇ ਉਹਦੀ ਵੀ ਤੁਸੀਂ ਭਭੂਤੀ ਬਣਾ ਕੇ ਰੱਖ ਸਕਦੇ ਆ। ਇੱਕ ਟਿਫਨ ਡੱਬਾ ਲੈ ਲਓ, ਕੁਛ ਵੀ ਉਹਦੇ ਵਿੱਚ ਰੱਖ ਲਓ। ਉਹ ਰਾਖ ਨੂੰ ਜੇਕਰ ਤੁਸੀਂ ਪੁੜੀਆਂ ਬਣਾ ਕੇ ਕਿਸੇ ਰੱਖ 'ਚ ਕੱਪੜੇ ਦੇ ਵਿੱਚ ਲਪੇਟ ਕੇ ਆਪਣੇ ਬੰਨ੍ਹਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਵੀ ਬੰਨ੍ਹ ਸਕਦੇ ਹੋ, ਉਹ ਤੁਹਾਡੀ ਇੱਛਾ ਹੈ ਜੀ। ਜਾਂ ਫਿਰ ਜੇ ਰੱਖ ਪਾਉਣਾ ਚਾਹੁੰਦੇ ਹੋ ਤਾਂ ਦਰਬਾਰ ਵਿੱਚ ਮੌਲੀ ਜ਼ਰੂਰ ਰੱਖਿਆ ਕਰੋ, ਮੌਲੀ ਦੀ ਰੱਖ ਤੁਸੀਂ ਪਾ ਸਕਦੇ ਆ। ਅਰਦਾਸ ਬੇਨਤੀ ਆਪਣੇ ਪੀਰੋ ਮੁਰਸ਼ਿਦ ਅੱਗੇ ਕਰਕੇ, ਹਾਜ਼ਰ ਨਾਜ਼ਰ ਸਮਝ ਕੇ ਜੋ ਸ਼ਬਦ ਹੈ ਉਹ ਪੜ੍ਹ ਕੇ, ਅਤੇ ਇਹਦੇ ਨਾਲ ਵੀ ਬਹੁਤ ਅਸਰ ਹੁੰਦਾ ਆ। ਅਤੇ ਜੇਕਰ ਉਹ ਰਾਖ ਦੀ ਤੁਸੀਂ ਰੱਖ ਬਣਾਉਣੀ ਹੈ ਤਾਂ ਉਹ ਵੀ ਤੁਹਾਡੀ ਮਰਜ਼ੀ ਹੈ ਜੀ, ਇੱਛਾ ਹੈ। ਸੋ ਰਾਖ ਵਿੱਚ ਵੀ ਉਨੀ ਹੀ ਪਾਵਰ ਹੁੰਦੀ ਹੈ ਅਤੇ ਜੋ ਆਪਾਂ ਮੌਲੀ ਰੱਖਦੇ ਹਾਂ ਉਹਦੇ ਵਿੱਚ ਵੀ ਉਨੀ ਪਾਵਰ ਆ। ਗੱਲ ਵਿਸ਼ਵਾਸ ਦੀ ਹੈ, ਜੇਕਰ ਤੁਸੀਂ ਵਿਸ਼ਵਾਸ ਕਰ ਲੈਂਦੇ ਹੋ ਤਾਂ ਉਹ ਆਪਣਾ ਅਸਰ ਦਿਖਾਉਂਦੀ ਹੈ ਚੀਜ਼। ਜਦੋਂ ਵਿਸ਼ਵਾਸ ਨਹੀਂ ਕਰਨਾ, ਚਾਹੇ ਕੁਝ ਵੀ ਆਪਾਂ ਪਾਈ ਪਹਿਨੀ ਜਾਈਏ ਤਾਂ ਉਹ ਚੀਜ਼ ਨੇ ਅਸਰ ਨਹੀਂ ਦਿਖਾਉਣਾ। ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਵੱਡੀ ਚੀਜ਼ ਵਿਸ਼ਵਾਸ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰਾ ਛੋਟਾ ਬੇਟਾ ਕਹਿੰਦੇ ਕਿ ਕੋਈ ਗੱਲ ਨਹੀਂ ਮੰਨਦਾ, ਯੂਪੀ ਵਿੱਚ ਰਹਿੰਦਾ ਹੈ, ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਅਸੀਂ ਕਈ ਵਾਰ ਵੀਡੀਓ ਬਣਾ ਕੇ ਸਮਝਾਉਣ ਦੀ ਕੋਸ਼ਿਸ਼ ਇੱਕ ਕੀਤੀ ਸੀ ਕਿ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਸ਼ੁਰੂ ਕਰੋ। ਸੋ ਆਪਣੇ ਬੱਚਿਆਂ ਦੇ ਨਾਲ, ਚਾਹੇ ਵੱਡੇ ਹੋ ਗਏ ਨੇ ਚਾਹੇ ਛੋਟੇ ਨੇ, ਪਰ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਦੇ ਨਾਲ ਬੈਠ ਕੇ ਦਿਲ ਦੀ ਗੱਲ ਕੀਤੀ ਜਾਵੇ ਅਤੇ ਉਹਨਾਂ ਦੀ ਵੀ ਗੱਲ ਸੁਣੀ ਜਾਵੇ ਪਿਆਰ ਦੇ ਨਾਲ, ਨਾ ਹੀ ਕਿ ਡਾਂਟ ਕੇ। ਜੇਕਰ ਡਾਂਟ ਕੇ ਗੱਲ ਕਰੋਗੇ ਤਾਂ ਬੱਚਾ ਕਦੇ ਵੀ ਆਪਣੇ ਦਿਲ ਦਾ ਭੇਤ ਤੁਹਾਨੂੰ ਨਹੀਂ ਦੇਵੇਗਾ। ਜੇਕਰ ਪਿਆਰ ਨਾਲ ਕਰੋਗੇ, ਉਹਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਅਤੇ ਸਮਝਾਉਣ ਦੀ ਬੱਚੇ ਨੂੰ ਕੋਸ਼ਿਸ਼ ਕਰੋਗੇ ਤਾਂ ਬੱਚਾ ਜ਼ਰੂਰ ਸਮਝਦਾ ਹੈ, ਕਿਉਂਕਿ ਆਖਰਕਾਰ ਮਾਪੇ ਨੇ ਜਨਮ ਦਿੱਤਾ ਹੈ। ਜੇਕਰ ਆਪਾਂ ਉਹਨਾਂ ਦੇ ਨਾਲ ਬੈਠ ਕੇ ਚੰਗੀ ਤਰ੍ਹਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਕਦੇ ਬੱਚਾ ਹੱਥ 'ਚੋਂ ਨਹੀਂ ਨਿਕਲਦਾ ਜੀ। ਸੋ ਛੋਟੇ ਬੱਚੇ ਨੇ ਜਿਨ੍ਹਾਂ ਦੇ, ਉਹ ਵੀ ਇਸ ਗੱਲ 'ਤੇ ਧਿਆਨ ਜ਼ਰੂਰ ਦੇਣ ਕਿ ਆਪਣੇ ਬੱਚਿਆਂ ਨਾਲ ਦਿਲ ਦੀ ਗੱਲ ਜ਼ਰੂਰ ਕਰਨੀ ਹੈ ਅਤੇ ਉਹਨਾਂ ਦੀ ਵੀ ਸੁਣਨੀ ਹੈ। ਜੇਕਰ ਤੁਹਾਨੂੰ ਕਦੇ ਲੱਗਦਾ ਹੈ ਕਿ ਬੱਚਾ ਪਰੇਸ਼ਾਨੀ ਵਿੱਚ ਹੈ ਤਾਂ ਉਹਨਾਂ ਨਾਲ ਬੈਠ ਕੇ ਗੱਲਬਾਤ ਕਰੋ, ਉਹਨਾਂ ਨੂੰ ਪੁੱਛੋ ਕੀ ਦੁੱਖ ਆ, ਕੀ ਤਕਲੀਫ ਆ। ਜਦੋਂ ਅਸੀਂ ਇਹ ਗੱਲਾਂ ਨੂੰ ਇਗਨੋਰ ਕਰਦੇ ਹਾਂ, ਸਿਰਫ ਆਪੋ ਆਪਣੇ ਕੰਮਾਂ 'ਚ ਬੀਜੀ ਰਹਿੰਦੇ ਹਾਂ, ਧਿਆਨ ਨਹੀਂ ਦਿੰਦੇ, ਤਾਂ ਬੱਚੇ ਵੀ ਬਾਹਰ ਰਹਿਣਾ ਪਸੰਦ ਕਰਨ ਲੱਗ ਪੈਂਦੇ ਆ, ਬਾਹਰੋਂ ਖੁਸ਼ੀ ਭਾਲਦੇ ਆ। ਜੋ ਖੁਸ਼ੀ ਘਰ ਵਿੱਚ ਬੈਠ ਕੇ ਮਿਲ ਸਕਦੀ ਆ, ਉਹ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਪਹਿਲਾਂ ਜੋ ਆਪਾਂ ਬੱਚੇ ਨੂੰ ਪਾਲਿਆ ਹੈ, ਉਹਦਾ ਬਚਪਨਾ ਉਹਨੂੰ ਕੁਝ ਯਾਦ ਨਹੀਂ ਕਿ ਮਾਪੇ ਨੇ ਸਾਡੇ ਲਈ ਕਦ ਕੀ ਕੀਤਾ ਹੈ। ਅਤੇ ਅੱਜ ਜਦੋਂ ਬੱਚਾ ਸੁਰਤ ਫੜ ਰਿਹਾ ਹੈ, ਜਦੋਂ ਉਹ ਸੁਰਤ ਵਿੱਚ ਹੈ, ਅਤੇ ਹੁਣ ਉਹਨੂੰ ਸਮਝਾਉਣ ਦੀ ਜ਼ਰੂਰਤ ਆ, ਬੈਠ ਕੇ ਚੰਗੇ ਪਾਸੇ ਲਾਉਣ ਦੀ ਜ਼ਰੂਰਤ ਆ, ਪਰਮਾਤਮਾ ਬਾਰੇ ਜਾਣਕਾਰੀ ਦੇਣ ਦੀ ਜ਼ਰੂਰਤ ਆ, ਪਰਮਾਤਮਾ ਨਾਲ ਜੋੜੋ। ਚੰਗੇ ਮਾੜੇ ਦੀ ਪਰਖ ਬੱਚੇ ਨੂੰ ਕਰਾਉਣੀ ਚਾਹੀਦੀ ਆ ਅਤੇ ਹਰ ਇੱਕ ਗੱਲ ਬੱਚੇ ਦੀ ਸੁਣਨੀ ਚਾਹੀਦੀ ਆ। ਇਹ ਨਹੀਂ ਦਬਕਾ ਮਾਰ ਕੇ ਜਾਂ ਕੁੱਟਮਾਰ ਕਰਨੀ। ਕੁੱਟਮਾਰ ਕਰੋਗੇ ਤਾਂ ਕਹਿੰਦੇ ਕਿ ਬੱਚਾ ਮਾਰ ਸੰਡ ਹੋ ਜਾਂਦਾ ਆ, ਫਿਰ ਉਹ ਉਹਨਾਂ ਗੱਲਾਂ ਨੂੰ ਨਹੀਂ ਸਮਝਦਾ। ਉਹ ਮਨ ਵਿੱਚ ਇੱਕ ਗੱਲ ਬਿਠਾ ਲੈਂਦਾ ਆ ਕਿ ਜੇਕਰ ਅੱਜ ਮੈਂ ਕੋਈ ਗਲਤੀ ਕੀਤੀ, ਸਿਰਫ ਡਾਂਟਣਗੇ, ਇਸ ਤੋਂ ਜ਼ਿਆਦਾ ਮਾਪੇ ਕੁਛ ਨਹੀਂ ਕਰ ਸਕਦੇ। ਤਾਂ ਉਹ ਬੱਚਾ ਫਿਰ ਗਲਤੀ ਕਰਦਾ ਕਿ ਕੋਈ ਗੱਲ ਨਹੀਂ, ਥੋੜ੍ਹਾ ਡਾਂਟ ਲੈਣਗੇ, ਕੋਈ ਗੱਲ ਨਹੀਂ। ਇੱਦਾਂ ਹੀ ਕਰਦਾ ਕਰਦਾ ਬੱਚਾ ਇੱਕ ਦਿਨ ਵੱਡੀਆਂ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ ਅਤੇ ਫਿਰ ਐਸੀ ਮੁਸ਼ਕਲ ਵਿੱਚ ਹੀ ਫਸ ਜਾਂਦਾ, ਉਹ ਚਾਹ ਕੇ ਵੀ ਫਿਰ ਨਿਕਲ ਨਹੀਂ ਸਕਦਾ। ਸੋ ਇਸ ਲਈ ਘਰ ਵਿੱਚ ਬਿਠਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦਾ ਦੁੱਖ ਸੁੱਖ ਦੇਖਿਆ ਜਾਵੇ, ਸਮਝਿਆ ਜਾਵੇ ਅਤੇ ਬੱਚਾ ਵੀ ਤੁਹਾਨੂੰ ਸਮਝੇਗਾ ਅਤੇ ਕਦੇ ਤੁਹਾਨੂੰ ਧੋਖਾ ਨਹੀਂ ਦੇਵੇਗਾ। ਸੋ ਸਮਾਂ ਰਹਿੰਦੇ ਹੀ ਜੇਕਰ ਅਸੀਂ ਇਸ ਸਮੇਂ ਦੀ ਕਦਰ ਕਰ ਲਈਏ, ਬੱਚਿਆਂ ਨੂੰ ਸਮਝਾ ਦਈਏ, ਤਾਂ ਫਿਰ ਇਹ ਪਰੇਸ਼ਾਨੀ ਖੁਦ ਨੂੰ ਵੀ ਝੇਲਣੀ ਨਹੀਂ ਪਵੇਗੀ। ਸੋ ਬਾਕੀ ਜੋ ਅੱਜ ਸਮਾਂ ਹੱਥ ਚੋਂ ਨਿਕਲ ਗਿਆ ਜੀ, ਕਦੇ ਵੀ ਲੰਘਿਆ ਸਮਾਂ ਹੱਥ ਵਾਪਸ ਨਹੀਂ ਆਉਂਦਾ। ਸੋ ਇਹ ਗੱਲਾਂ 'ਤੇ ਜ਼ਰੂਰ ਅਮਲ ਕਰੋ ਜੀ, ਜਿਨ੍ਹਾਂ ਦੇ ਵੀ ਛੋਟੇ ਬੱਚੇ ਨੇ। ਅੱਜ ਜੇਕਰ ਉਹ ਬੱਚੇ ਤੁਹਾਡੀਆਂ ਗੱਲਾਂ ਨੂੰ ਸਮਝ ਲੈਣਗੇ ਤਾਂ ਜ਼ਿੰਦਗੀ ਉਹਨਾਂ ਦੀ ਵੀ ਸੌਖੀ ਹੋਏਗੀ, ਤੁਹਾਡੀ ਵੀ ਸੌਖੀ ਹੋਏਗੀ। ਵਰਨਾ ਜ਼ਿੰਦਗੀ ਮਾਪਿਆਂ ਦੀ ਜ਼ਿਆਦਾ ਨਰਕ ਹੋ ਜਾਂਦੀ ਹੈ ਜਦੋਂ ਬੱਚੇ ਕਹਿਣੇ 'ਚੋਂ ਬਾਹਰ ਹੋ ਜਾਣ। ਅਤੇ ਬਾਕੀ ਆਪੋ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਲਗਾਉਂਦੇ ਰਿਹਾ ਕਰੋ ਜੀ, ਅਤੇ ਬੱਚਿਆਂ ਨੂੰ ਵੀ ਨਾਲ ਬੈਠਣਾ ਸਿਖਾ ਲਓ, ਉਹਨਾਂ ਨੂੰ ਵੀ ਸਮਝਾਓ, ਉਹਨਾਂ ਨੂੰ ਵੀ ਦੱਸੋ ਤਾਂ ਕਿ ਅੱਗੇ ਜਾ ਕੇ ਉਹ ਵੀ ਇਹ ਰਸਤਾ ਪਕੜ ਸਕਣ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲੈਂਦੇ ਹਾਂ, ਵੀਡੀਓ ਆਪਾਂ ਬਹੁਤੀ ਅੱਜ ਲੰਬੀ ਨਹੀਂ ਬਣਾਵਾਂਗੇ। ਸੋ ਇੱਥੇ ਇੱਕ ਹੀ ਬੇਨਤੀ ਕਰਾਂਗੇ ਕਿ ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ ਜੀ। ਕੱਲ੍ਹ ਵੀਰਵਾਰ ਦਾ ਦਿਨ ਹੈ ਜੀ, ਵੀਰਵਾਰ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ। ਸੋ ਵੀਰਵਾਰ ਦੇ ਦਿਨ ਦੀ ਬੜੀ ਹੀ ਬੇਸਬਰੀ ਦੇ ਨਾਲ ਉਡੀਕ ਰਹਿੰਦੀ ਹੈ ਕਿ ਕਦ ਵੀਰਵਾਰ ਆਵੇ ਤੇ ਕਦ ਅਸੀਂ ਆਪਣੇ ਮੁਰਸ਼ਿਦ ਦੇ ਦੀਦਾਰ ਕਰੀਏ, ਉਹਨਾਂ ਦੇ ਦਰਬਾਰ 'ਤੇ ਜਾਈਏ, ਸੇਵਾ ਕਰੀਏ, ਚਿਰਾਗੀ ਤੇਲ ਪਾਈਏ, ਤਾਂ ਕਿ ਕਿਉਂਕਿ ਇਸ ਦਿਨ 'ਤੇ ਜ਼ਿਆਦਾ ਮਨ ਵਿੱਚ ਤੜਫ ਹਰ ਇੱਕ ਦੇ ਹੁੰਦੀ ਹੈ ਜਿਹੜੇ ਪੀਰਾਂ ਦੀ ਸੇਵਾ ਕਰਨ ਵਾਲੇ ਆ, ਕਿਉਂਕਿ ਇਸ ਦਿਨ 'ਤੇ ਕੁਛ ਵੱਖਰਾ ਹੀ ਰੂਹ ਨੂੰ ਮਹਿਸੂਸ ਹੁੰਦਾ ਹੈ, ਆਨੰਦ ਆਉਂਦਾ ਹੈ, ਸ਼ਾਂਤੀ ਮਿਲਦੀ ਆ ਪੀਰਾਂ ਫਕੀਰਾਂ ਦੀ ਸੇਵਾ ਕਰਕੇ। ਤਾਂ ਮਨ ਜਿਹੜਾ ਉਹ ਖਿੱਚਿਆ ਚਲਿਆ ਜਾਂਦਾ ਆ ਅਤੇ ਜਿਨ੍ਹਾਂ ਦਾ ਮਨ ਇਸ ਤਰ੍ਹਾਂ ਖਿੱਚ ਹੁੰਦਾ ਹੈ, ਸਮਝ ਲਓ ਕਿ ਉਹਨਾਂ 'ਤੇ ਪੀਰਾਂ ਦੀ ਕਿਰਪਾ ਹੈ, ਉਹ ਤੁਹਾਡੀ ਸੇਵਾ ਤੋਂ ਖੁਸ਼ ਹੈ, ਇਸ ਲਈ ਤੁਹਾਨੂੰ ਬੁਲਾ ਰਹੇ ਆ ਅਤੇ ਤੁਸੀਂ ਇਹ ਕਰਮ ਕਰੀ ਜਾ ਰਹੇ ਆ। ਇਹ ਬਹੁਤ ਵੱਡਾ ਸੰਕੇਤ ਹੈ ਉਹਨਾਂ ਰੂਹਾਂ ਲਈ ਜਿਹੜੀਆਂ ਰੂਹਾਂ ਪੀਰਾਂ ਦੀ ਸੇਵਾ ਕਰਦੀਆਂ ਆ ਅਤੇ ਇਸ ਦਿਨ ਦਾ ਇੰਤਜ਼ਾਰ ਕਰਦੀਆਂ ਕਿ ਵੀਰਵਾਰ ਆਵੇ ਅਤੇ ਵੀਰਵਾਰ ਦੇ ਦਿਨ ਅਸੀਂ ਦਰਗਾਹ 'ਤੇ ਕਿਤੇ ਵੀ ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੇ ਜਾਈਏ। ਤਾਂ ਇਹ ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ ਹੁੰਦੀਆਂ ਹੈ ਜੀ। ਪਹਿਲਾਂ ਤਾਂ ਸਭ ਤੋਂ ਵੱਡੀ ਇਹੀ ਨਿਸ਼ਾਨੀ ਹੈ ਕਿ ਸੇਵਾ ਵੱਲ ਤੁਹਾਡਾ ਮਨ ਜਿਹੜਾ ਆ ਉਹ ਜੁੜ ਰਿਹਾ ਹੈ, ਸੇਵਾ ਵਿੱਚ ਲੱਗ ਰਿਹਾ ਆ ਅਤੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ। ਸੋ ਚਾਹੁੰਦੇ ਕਿਉਂ ਆ? ਕਿਉਂਕਿ ਪੀਰਾਂ ਦੀ ਕਿਰਪਾ ਹੋ ਚੁੱਕੀ ਆ ਅਤੇ ਪੀਰ ਵੀ ਤੁਹਾਡੀ ਸੇਵਾ ਤੋਂ ਖੁਸ਼ ਆ ਅਤੇ ਤੁਹਾਨੂੰ ਸਮਾਂ ਇਹ ਦੇ ਰਹੇ ਆ ਸੇਵਾ ਕਰਨ ਦਾ, ਅਤੇ ਇਸ ਸਮੇਂ ਨੂੰ ਹੱਥ 'ਚੋਂ ਕਦੇ ਨਾ ਲੰਘਾਉਣਾ, ਕਿਉਂਕਿ ਮਾਲਕ ਦੀ ਕਿਰਪਾ ਨੂੰ ਸਮਝ ਲੈਣਾ ਚਾਹੀਦਾ ਜੀ ਸਮਾਂ ਰਹਿੰਦਿਆਂ ਹੀ, ਅਤੇ ਔਰ ਵੀ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਅਤੇ ਕਦੇ ਰਸਤਾ ਨਹੀਂ ਭਟਕਣਾ, ਇਹ ਨਹੀਂ ਅੱਜ ਹੋਰ ਦਰ ਕੱਲ੍ਹ ਹੋਰ ਦਰ, ਝੋਲੀ ਅੱਡਣੀ, ਇੱਕ ਦੇ ਮੂਹਰੇ ਝੋਲੀ ਅੱਡਣੀ, ਸਜਦਾ ਸਲਾਮ ਹਰ ਇੱਕ ਨੂੰ ਕਰੋ ਅਤੇ ਸੇਵਾ ਕਬੂਲ ਹੀ ਕਬੂਲ ਹੈ। ਬਾਕੀ ਵੀਰਵਾਰ ਦੇ ਦਿਨ ਜਿਵੇਂ ਕਿ ਜ਼ਿਆਦਾ ਤੱਕ ਇਹ ਸੰਕੇਤ ਵੀ ਮਿਲਦਾ ਹੈ ਕਿ ਧਿਆਨ ਲਗਾ ਕੇ ਬੈਠੇ ਹੋ ਅਤੇ ਸਰੀਰ ਅਚਾਨਕ ਕੰਬ ਜਾਂਦਾ ਹੈ, ਕੰਬਣੀ ਲੱਗ ਜਾਂਦੀ ਜਾਂ ਝਟਕਾ ਲੱਗਣਾ ਜਿਹਨੂੰ ਕਹਿੰਦੇ ਆ। ਸੋ ਇਹ ਵੀ ਉਹ ਪੀਰਾਂ ਦੀ ਨਿਸ਼ਾਨੀ ਹੁੰਦੀ ਆ ਜੀ। ਸੋ ਉਹਨਾਂ ਦੀ ਕਿਰਪਾ ਦੀ ਨਿਸ਼ਾਨੀ ਹੁੰਦੀ ਆ, ਕਿਉਂਕਿ ਜਦੋਂ ਪੀਰ ਤੋਂ ਤੁਸੀਂ ਧਿਆਨ ਵਿੱਚ ਬਹਿੰਦੇ ਹੋ ਅਤੇ ਪੀਰ ਉਸ ਸਮੇਂ ਤੁਹਾਡੇ ਕੋਲ ਹੁੰਦੇ ਨੇ ਅਤੇ ਉਸ ਸਮੇਂ ਜਦੋਂ ਉਹ ਮਾਲਕ ਨਜ਼ਰ ਕਰਦਾ ਹੈ ਅਤੇ ਉਸ ਸਮੇਂ ਸਰੀਰ ਨੂੰ ਝਟਕਾ ਲੱਗਦਾ ਆ, ਕਿਉਂਕਿ ਪਾਵਰ ਹੈ, ਪਾਵਰ ਇੰਨੀ ਕੁ ਹੈ ਕਿ ਉਹਨੂੰ ਆਮ ਬੰਦਾ ਸਹਾਰ ਨਹੀਂ ਸਕਦਾ। ਉਹ ਸਿਰਫ ਇੱਕ ਨਜ਼ਰ ਹੀ ਕਰਦੇ ਆ, ਉਸ ਦਿਨ ਦੇਖਦੇ ਹੀ ਆ ਅਤੇ ਉਹਦੇ ਨਾਲ ਹੀ ਸਰੀਰ ਨੂੰ ਇੰਨਾ ਝਟਕਾ ਲੱਗਦਾ ਆ ਕਿ ਉਹ ਸਾਡੇ ਤੋਂ ਸਹਾਰਿਆ ਨਹੀਂ ਜਾਂਦਾ। ਅਚਾਨਕ ਅਸੀਂ ਡਰ ਜਾਂਦੇ ਹਾਂ ਜਦੋਂ ਬੰਦਗੀ ਵਿੱਚ ਬੈਠੇ ਹੁੰਦੇ ਹਾਂ ਅਤੇ ਅੱਖ ਖੋਲ੍ਹ ਲੈਂਦੇ ਹਾਂ। ਸੋ ਇਹ ਉਹ ਮਾਲਕ ਦੀ ਕਿਰਪਾ ਹੈ, ਉਹ ਪਾਵਰ ਹੈ ਜਿਹਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਪਰ ਦੇਖਣ ਦੀ ਅੱਖ ਅਜੇ ਨਹੀਂ ਮਿਲੀ ਕਿਉਂਕਿ ਸੇਵਾ ਇੰਨੀ ਨਹੀਂ ਹੈ, ਕਿਉਂਕਿ ਸੇਵਾ ਇੰਨੀ ਨਹੀਂ ਹੈ। ਸੋ ਮਾਲਕ ਜਦੋਂ ਆਪਣੀ ਰੂਹ ਨੂੰ, ਜਾਣੀ ਸੇਵਾ ਕਰਨ ਵਾਲੀ ਰੂਹ ਨੂੰ ਦੇਖਦਾ ਹੈ, ਨਜ਼ਰ ਕਰਦਾ ਹੈ ਉਹਦੇ 'ਤੇ, ਤਾਂ ਫਿਰ ਸਰੀਰ ਨੂੰ ਕੁਝ ਨਾ ਕੁਝ ਸੰਕੇਤ ਮਿਲਣ ਲੱਗ ਪੈਂਦੇ ਨੇ। ਸੋ ਜਿੰਨੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੈ, ਸੋ ਉਹਨਾਂ 'ਤੇ ਕਿਰਪਾ ਮਾਲਕ ਦੀ ਹੁੰਦੀ ਹੁੰਦੀ ਹੈ। ਸੋ ਖਾਸ ਉਹ ਪੀਰਾਂ ਦੀਆਂ ਹੀ ਰੂਹਾਂ ਹੁੰਦੀਆਂ ਆ, ਕਿਉਂਕਿ ਉਹਨਾਂ ਦੇ ਅੰਦਰ ਜੋ ਫਰਿਸ਼ਤਾ ਹੈ, ਪੀਰ ਹੈ, ਉਹ ਜਾਗ ਜਾਂਦਾ ਹੈ। ਸੋ ਜਿੰਨੇ ਵੀ ਦੇਵੀ ਦੇਵਤੇ ਹੈ, ਸਭ ਇਨਸਾਨ ਦੇ ਅੰਦਰ ਆ ਅਤੇ ਅਸੀਂ ਇੱਕ ਨੂੰ ਫੜਦੇ ਹਾਂ ਜਿਸ ਦਿਨ ਉਹਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਉਹ ਅੰਦਰੋਂ ਹੀ ਜਾਗ ਪੈਂਦਾ ਹੈ। ਸੋ ਆਤਮਾ ਹੀ ਪਰਮਾਤਮਾ ਹੈ, ਅੰਦਰ ਬੈਠਾ ਹੀ ਫਿਰ ਸੰਕੇਤ ਦੇਈ ਜਾ ਰਿਹਾ, ਅੰਦਰੋਂ ਹੀ ਆਵਾਜ਼ਾਂ ਮਿਲ ਰਹੀਆਂ ਆ ਅਤੇ ਅੰਦਰੋਂ ਹੀ ਸਵਾਲਾਂ ਦੇ ਜਵਾਬ ਆਪਣੇ ਆਪ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਇੱਕ ਗੱਲ ਨੂੰ ਪਰਖ ਕੇ ਜ਼ਰੂਰ ਦੇਖਣਾ, ਜਦੋਂ ਪਰੇਸ਼ਾਨੀ ਵਿੱਚ ਹੋਵੋ, ਮਨ ਨੂੰ ਸ਼ਾਂਤ ਕਰਕੇ ਸਵਾਲ ਕਰੋ ਅਤੇ ਤੁਹਾਨੂੰ ਸਵਾਲ ਦਾ ਜਵਾਬ ਆਪ ਅੰਦਰੋਂ ਮਿਲੇਗਾ ਅਤੇ ਮਨ ਵਿੱਚ ਖਿਆਲ ਆਉਣਗੇ ਅਤੇ ਮਨ ਵੀ ਤੁਹਾਡਾ ਕਹੇਗਾ ਕਿ ਇਹੀ ਸੱਚ ਹੈ, ਅਤੇ ਸਮਝ ਲੈਣਾ ਕਿ ਉਹ ਮੁਰਸ਼ਿਦ ਤੁਹਾਡੀ ਗੱਲ ਨੂੰ ਗੌਰ ਨਾਲ ਸੁਣ ਵੀ ਰਿਹਾ ਅਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇ ਰਿਹਾ। ਜੇਕਰ ਇਨਸਾਨ ਨੇ ਕੁਝ ਪੁੱਛਣਾ ਹੈ, ਆਪਣੇ ਆਪ ਤੋਂ ਪੁੱਛਿਆ ਕਰੋ, ਮਨ ਸ਼ਾਂਤ ਕਰਕੇ ਸਵਾਲ ਕਰੋ, ਸਵਾਲ ਦਾ ਜਵਾਬ ਕੋਈ ਨਾ ਕੋਈ ਮਤਲਬ ਹੱਲ ਤੁਹਾਡੇ ਆਪਣੇ ਆਪ ਦਿਮਾਗ 'ਚ ਆ ਜਾਵੇਗਾ ਅਤੇ ਸਮਝ ਲੈਣਾ ਕਿ ਮੁਰਸ਼ਿਦ ਨੇ ਸਾਡੀ ਹੈਲਪ ਕਰ ਦਿੱਤੀ। ਸੋ ਇਹ ਹੈ ਪੀਰਾਂ ਫਕੀਰਾਂ ਦੇ ਸੰਕੇਤ, ਕੁਝ ਨਿਸ਼ਾਨੀਆਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸੋ ਬਾਕੀ ਕੱਲ੍ਹ ਵੀਰਵਾਰ ਦਾ ਦਿਨ ਹੈ ਜੀ, ਖੁਸ਼ੀਆਂ ਦੇ ਨਾਲ ਮਨਾਓ, ਪ੍ਰਸ਼ਾਦ ਬਣਾਓ, ਨਿਆਜ਼ ਬਣਾਓ, ਜੋ ਤੁਹਾਡੀ ਸ਼ਰਧਾ ਹੈ ਉਸ ਤਰੀਕੇ ਦੇ ਨਾਲ ਕਰਮ ਕਰ ਲਓ ਅਤੇ ਉਹ ਮਾਲਕ ਕਬੂਲ ਉਦੋਂ ਕਰਦਾ ਹੈ ਜਦੋਂ ਵਿਸ਼ਵਾਸ ਹੋਵੇ ਅਤੇ ਮਨ ਸਾਫ਼ ਹੋਵੇ। ਸੋ ਮਨ ਸਾਫ਼ ਰੱਖੋ, ਵਿਸ਼ਵਾਸ ਰੱਖੋ, ਕਰਮ ਕਰਦੇ ਜਾਓ ਅਤੇ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।